ਇੱਕੋ ਹੀ ਪਰਿਵਾਰ ਦੇ ਅੱਠ ਜੀਆਂ ਦਾ ਕੁਹਾੜੀ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਹੋਰ ਕਿਸੇ ਦੇ ਵੱਲੋਂ ਨਹੀਂ, ਬਕਾਇਦਾ ਅ, ਉਸੇ ਹੀ ਫੈਮਿਲੀ ਮੈਂਬਰ ਦੇ ਵੱਲੋਂ ਇਹ ਕਤਲ ਕੀਤਾ ਗਿਆ ਹੈ। ਨੌਜਵਾਨ ਲੜਕੇ ਨੇ ਇਹ ਕਤਲ ਕੀਤਾ ਹੈ, ਆਪਣੀ ਪੂਰੀ ਦੀ ਪੂਰੀ ਫੈਮਿਲੀ ਜਿਹੜੀ ਹੈ ਉਹਦਾ ਕਤਲ ਕਰ ਦਿੱਤਾ ਹੈ। ਅੱਠ ਜੀ ਯਾਨੀ ਕਿ ਅੱਠ ਪਰਿਵਾਰਕ ਮੈਂਬਰਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਕੁਹਾੜੀ ਦੇ ਨਾਲ ਸਿਰ ਦੇ ਵਿੱਚ ਵਾਰ ਕੀਤੇ ਗਏ ਨੇ ਔਰ ਅ, ਜਿਹੜੇ ਹੈ ਅੱਠ ਮੈਂਬਰ, ਅੱਠ ਪਰਿਵਾਰਕ ਮੈਂਬਰ ਜਿਹੜੇ ਹੈ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਜਿਸ ਦੇ ਵਿੱਚ ਨੌਜਵਾਨ ਦੀ ਮਾਂ ਵੀ ਸ਼ਾਮਿਲ ਹੈ, ਭਰਜਾਈ ਵੀ ਸ਼ਾਮਿਲ ਹੈ, ਭਤੀਜੀਆਂ ਵੀ ਸ਼ਾਮਿਲ ਨੇ। ਔਰ ਇਸ ਨੌਜਵਾਨ ਦਾ ਹੈਰਾਨੀ ਵਾਲੀ ਗੱਲ ਇਹ ਹੈ ਕਿ ਹਫ਼ਤਾ ਪਹਿਲਾਂ ਹੀ ਵਿਆਹ ਹੋਇਆ ਸੀ, ਅਜੇ ਵਿਆਹ ਨੂੰ ਵੀ ਅੱਠ ਦਿਨ ਹੀ ਹੋਏ ਸੀ ਔਰ ਆਪਣੀ ਘਰਵਾਲੀ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਹੈ। ਕੁਹਾੜੀ ਮਾਰ ਕੇ ਉਹਦਾ ਵੀ ਕਤਲ ਕਰ ਦਿੱਤਾ ਹੈ। ਇੱਕੋ ਹੀ ਪਰਿਵਾਰ ਜਿਹੜਾ ਆ ਉਹ ਪੂਰੇ ਝਟਕੇ ਦੇ ਵਿੱਚ ਖਤਮ ਕਰ ਦਿੱਤਾ ਹੈ, ਕੁਹਾੜੀ ਮਾਰ-ਮਾਰ ਕੇ ਵੱਢ ਦਿੱਤਾ ਹੈ ਪੂਰਾ ਪਰਿਵਾਰ। ਮੱਧ ਪ੍ਰਦੇਸ਼ ਤੋਂ ਅ, ਇਹ ਖਬਰ ਜਿਹੜੀ ਉਹ ਅ, ਸਾਹਮਣੇ ਆਈ ਹੈ। ਦੱਸ ਦੇਣਾ ਚਾਹਾਂਗਾ ਕਿ ਜਿਹੜਾ ਨੌਜਵਾਨ ਹੈ ਜਿਸ ਦੇ ਵੱਲੋਂ ਇੰਨੀ ਬੇਰਹਿਮੀ ਦੇ ਨਾਲ ਆਪਣੇ ਪਰਿਵਾਰਕ ਮੈਂਬਰਾਂ ਦਾ ਕਤਲ ਕੀਤਾ ਗਿਆ ਹੈ ਔਰ ਪੂਰਾ ਪਿੰਡ ਜਦੋਂ ਇਸ ਵਾਰਦਾਤ ਦੇ ਬਾਰੇ ਸੁਣਦਾ ਹੈ, ਪੂਰੇ ਪਿੰਡ ਨੂੰ ਜਦੋਂ ਇਸ ਵਾਰਦਾਤ ਦੇ ਬਾਰੇ ਪਤਾ ਲੱਗਦਾ ਹੈ ਅ, ਕਿ ਪੂਰੇ ਪਰਿਵਾਰ ਨੂੰ ਕੁਹਾੜੀਆਂ ਦੇ ਨਾਲ ਵੱਢ ਦਿੱਤਾ ਗਿਆ ਹੈ, ਤਾਂ ਪੂਰਾ ਪਿੰਡ ਜਿਹੜਾ ਆ ਉਹ ਕੰਬ ਉੱਠਦਾ ਹੈ। ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਪਹੁੰਚਦੀ ਹੈ ਕਿ ਆਖਰਕਾਰ ਅ, ਕੌਣ ਹੈ ਉਹ। ਬਕਾਇਦਾ ਹੋਰ ਕੋਈ ਨਹੀਂ ਬਲਕਿ ਉਸੇ ਹੀ ਪਰਿਵਾਰ ਦਾ ਜੀ ਹੈ, ਉਹੀ ਪੁੱਤ ਹੈ ਜਿਸ ਨੇ ਆਪਣੀ ਮਾਂ ਦਾ ਕਤਲ ਕੀਤਾ ਹੈ, ਉਹੀ ਘਰ ਵਾਲਾ ਹੈ ਜਿਸ ਨੇ ਆਪਣੀ ਅੱਠ ਦਿਨ ਪਹਿਲਾਂ ਵਿਆਹ ਹੋਇਆ ਸੀ ਔਰ ਅੱਠ ਦਿਨ ਵਿਆਹੀ ਪਤਨੀ ਦਾ ਕਤਲ ਕੀਤਾ ਹੈ, ਉਹੀ ਮੁੰਡਾ ਹੈ ਜਿਸ ਨੇ ਆਪਣੀਆਂ ਭਤੀਜੀਆਂ, ਛੋਟੀਆਂ-ਛੋਟੀਆਂ ਭਤੀਜੀਆਂ ਦਾ ਕਤਲ ਕਰ ਦਿੱਤਾ ਹੈ ਤੇ ਆਪਣੀ ਭਰਜਾਈ ਦਾ ਵੀ ਕਤਲ ਕਰ ਦਿੱਤਾ ਹੈ। ਮੱਧ ਪ੍ਰਦੇਸ਼ ਦੇ ਛਿੰਦਵਾੜਾ ਤੋਂ ਇਹ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਅ, ਦੱਸਿਆ ਜਾ ਰਿਹਾ ਹੈ ਕਿ ਮਾਨਸਿਕ ਤੌਰ ਤੇ ਠੀਕ ਨਹੀਂ ਸੀਗਾ, ਪਰੇਸ਼ਾਨ ਚੱਲ ਰਿਹਾ ਸੀਗਾ ਮਾਨਸਿਕ ਤੌਰ ਤੇ, ਤਾਂ ਇਸ ਕਾਰਨ ਹੀ ਅ, ਜਿਹੜਾ ਆ ਉਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਰ ਇਹ ਕੋਈ ਛੋਟੀ ਵਾਰਦਾਤ ਨਹੀਂ ਹੈ, ਬਲਕਿ ਅੱਠ ਜੀ ਆਪਣੇ ਜਿਨ੍ਹਾਂ ਦਾ ਕੁਹਾੜੀ ਮਾਰ ਕੇ ਕਤਲ ਕਰ ਦੇਣਾ, ਜਦੋਂ ਸੋਚਦੇ ਵੀ ਹੈ, ਜਦੋਂ ਇਸ ਬਾਰੇ ਦੇਖਦੇ, ਸੁਣਨਾ ਤਾਂ ਦੂਰ ਦੀ ਗੱਲ ਆ, ਜਦੋਂ ਸੋਚਦੇ ਵੀ ਹੈ ਇਸ ਚੀਜ਼ ਨੂੰ ਤਾਂ ਰੌਂਗਟੇ ਖੜੇ ਹੋ ਜਾਂਦੇ ਨੇ। ਵਾਕਿਆ ਹੀ ਦਿਲ ਦਹਿਲ ਜਾਂਦਾ ਹੈ ਕਿ ਕੋਈ ਇੰਨਾ ਬੇਰਹਿਮ ਕਿਵੇਂ ਹੋ ਸਕਦਾ ਹੈ, ਇੱਕ ਪੁੱਤ ਇੰਨਾ ਬੇਰਹਿਮ ਕਿਵੇਂ ਹੋ ਸਕਦਾ ਹੈ ਜਿਹੜਾ ਆਪਣੀ ਪਚਵੰਜਾ ਸਾਲਾ ਮਾਂ ਦਾ ਕੁਹਾੜੀਆਂ ਦੇ ਨਾਲ ਕਤਲ ਕਰ ਦਵੇ। ਅ, ਉਹ ਘਰ ਵਾਲਾ ਇੰਨਾ ਬੇਰਹਿਮ ਕਿਵੇਂ ਹੋ ਸਕਦਾ ਹੈ ਜਿਸ ਦਾ ਅੱਠ ਦਿਨ ਪਹਿਲਾਂ ਹੀ ਵਿਆਹ ਹੋਇਆ ਹੋਵੇ ਤਾਂ ਉਸ ਦਾ ਹੀ ਕਤਲ ਕਰ ਦਿੱਤਾ ਜਾਵੇ, ਜਿਸ ਦੇ ਨਾਲ ਉਸਨੇ ਫੇਰੇ ਲਏ ਹੈ, ਜਿਸ ਦੇ ਨਾਲ ਲਾਵਾਂ ਲਈਆਂ ਨੇ, ਉਸ ਦਾ ਹੀ ਕਤਲ ਬੇਰਹਿਮੀ ਦੇ ਨਾਲ ਕਰ ਦਿੱਤਾ ਗਿਆ ਹੈ।